ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਜੇਕਰ ਤੁਸੀਂ ਸੁਣ ਲਈ ਤਾਂ ਤੁਹਾਡੇ ਜੀਵਨ ਦੀਆਂ ਪਰੇਸ਼ਾਨੀਆਂ ਦੇ ਹੱਲ ਹੋ ਜਾਣਗੇ। ਸਾਡਾ ਘਰ ਤੇ ਸਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ, ਕਿਉਂਕਿ ਤੁਹਾਨੂੰ ਘਰ ਦੇ ਵਿੱਚ ਰਹਿ ਕੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਘਰ ਦੀ ਰਸੋਈ ਤੋਂ ਲੈ ਕੇ ਰਿਸ਼ਤੇਦਾਰਾਂ ਦੀਆਂ ਗੱਲਾਂ, ਬਾਹਰ ਦੀਆਂ ਚਿੰਤਾਵਾਂ, ਕਿਉਂਕਿ ਬੀਬੀਆਂ ਭੈਣਾਂ ਦੇ ਇਹਨਾਂ ਨਿੱਕੇ ਨਿੱਕੇ ਕੰਮਾਂ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਉਹਨਾਂ ਦੇ ਸਿਰ ਤੇ ਬਹੁਤ ਸਾਰੇ ਬੋਝ ਹੁੰਦੇ ਨੇ। ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਜ਼ਿਆਦਾ ਟੈਨਸ਼ਨ ਘਰ ਪਰਿਵਾਰ ਦੀ ਬੀਬੀਆਂ ਭੈਣਾਂ ਨੂੰ ਹੁੰਦੀ ਹੈ। ਉਹ ਹਰ ਨਿੱਕੀ ਤੋਂ ਨਿੱਕੀ ਚੀਜ਼ ਨੂੰ ਬੜਾ ਸੋਚ ਸਮਝ ਕੇ ਵਰਤਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਘਰ ਦੇ ਖਰਚੇ ਕਿੰਨੇ ਹਨ। ਤੇ ਸੰਗਤ ਜੀ, ਇੱਥੇ ਇੱਕ ਤੁਹਾਨੂੰ ਜੁਗਤ ਦੱਸਣ ਜਾ ਰਹੇ ਹਾਂ, ਭਾਵ ਕਿ ਉਹ ਕਿਹੜੀਆਂ ਚੀਜ਼ਾਂ ਨੇ ਜੋ ਅਸੀਂ ਆਪਣੇ ਘਰ ਦੇ ਵਿੱਚ ਰੱਖਣੀਆਂ ਨੇ ਅਤੇ ਜਿਨ੍ਹਾਂ ਨੂੰ ਰੱਖਣ ਦੇ ਨਾਲ ਸਾਡੀਆਂ 7 ਪੀੜ੍ਹੀਆਂ ਵੀ ਬੈਠ ਕੇ ਖਾ ਸਕਦੀਆਂ ਨੇ। ਸਾਡੇ ਘਰ ਵਿੱਚ ਧਨ ਦੀ ਕਮੀ ਨਹੀਂ ਰਹੇਗੀ। ਸੰਗਤ ਜੀ, ਇੱਥੇ ਇੱਕ ਕਹਾਣੀ ਸਾਂਝੀ ਕਰਦੇ ਹਾਂ। ਜੇ ਕਹਾਣੀ ਨੂੰ ਪੂਰਾ ਸੁਣੋਗੇ ਤਾਂ ਇਸ ਗੱਲ ਦੀ ਸਮਝ ਵੀ ਆਵੇਗੀ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਤੇ ਸਾਧ ਸੰਗਤ ਜੀ, ਇੱਕ ਪਿੰਡ ਦੇ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਹਨੂੰ ਰਾਤ ਨੂੰ ਇੱਕ ਦਿਨ ਸੁਪਨਾ ਆਉਂਦਾ ਕਿ ਉਹਦੇ ਘਰੋਂ ਜੋ ਮਾਇਆ ਅਤੇ ਬਰਕਤ ਹੈ ਉਹ ਹਮੇਸ਼ਾ ਦੇ ਲਈ ਜਾ ਰਹੀ ਹੈ ਤੇ ਉਹ ਮਾਇਆ ਤੇ ਬਰਕਤ ਉਸ ਨੂੰ ਇਹ ਕਹਿੰਦੀਆਂ ਨੇ ਕਿ ਅਸੀਂ ਜਾਣ ਲੱਗਿਆਂ ਤੈਨੂੰ 2 ਚੀਜ਼ਾਂ ਦੇ ਕੇ ਜਾਵਾਂਗੇ, ਤੂੰ ਦੱਸ ਤੈਨੂੰ ਕੀ ਚਾਹੀਦਾ ਹੈ, ਪਰ ਤੂੰ ਮਾਇਆ ਅਤੇ ਬਰਕਤ ਨੂੰ ਛੱਡ ਕੇ ਮੰਗਣਾ ਹੈ। ਤੈਨੂੰ 2 ਚੀਜ਼ਾਂ ਦੇ ਕੇ ਜਾਵਾਂਗੇ, ਦੱਸੀਂ ਤੈਨੂੰ ਕੀ ਚਾਹੀਦਾ ਹੈ, ਪਰ ਤੂੰ ਮਾਇਆ ਤੇ ਬਰਕਤ ਨੂੰ ਨਹੀਂ ਚੁਣਨਾ। ਤੇ ਉਹ ਮਨੁੱਖ ਫਿਰ ਕਹਿੰਦਾ ਕਿ ਤੁਸੀਂ ਕੱਲ੍ਹ ਨੂੰ ਸੁਪਨੇ ਦੇ ਵਿੱਚ ਆਇਓ, ਮੈਂ ਆਪਣੇ ਪਰਿਵਾਰ ਦੇ ਨਾਲ ਸਲਾਹ ਕਰ ਲਵਾਂਗਾ, ਫਿਰ ਦੱਸਾਂਗਾ। ਅਗਲੇ ਦਿਨ ਜਦੋਂ ਸਵੇਰ ਹੁੰਦੀ ਹੈ, ਉਹ ਆਪਣੇ ਸਾਰੇ ਪਰਿਵਾਰ ਨੂੰ ਇਕੱਠਿਆਂ ਕਰਦਾ ਹੈ ਤੇ ਸਾਰੀ ਗੱਲ ਦੱਸਦਾ ਹੈ ਜੋ ਵੀ ਉਸ ਨੂੰ ਰਾਤ ਨੂੰ ਸੁਪਨਾ ਆਇਆ ਸੀ। ਉਹ ਕਿਸਾਨ ਦਾ ਮੁੰਡਾ ਕਹਿੰਦਾ ਕਿ ਤੁਸੀਂ ਆਪਣੇ ਬਾਪੂ ਜੀ ਦਾ ਜੋ ਖਜ਼ਾਨਾ ਹੈ, ਤਿਜੋਰੀਆਂ ਹਨ, ਉਹ ਹਮੇਸ਼ਾ ਹੀ ਹੀਰਿਆਂ ਅਤੇ ਜਵਾਹਰਾਤ ਸੋਨੇ ਦੇ ਨਾਲ ਭਰੀਆਂ ਰਹਿੰਦੀਆਂ ਹਨ, ਇਹ ਸਭ ਮੰਗ ਲਓ। ਫਿਰ ਉਸ ਦਾ ਵੱਡਾ ਪੁੱਤਰ ਕਹਿੰਦਾ ਕਿ ਜੇ ਮਾਇਆ ਤੇ ਬਰਕਤ ਹੀ ਚਲੀ ਗਈ ਤੇ ਨਾਲ ਦੀ ਨਾਲ ਉਹਨਾਂ ਸਭ ਚੀਜ਼ਾਂ ਨੇ ਰੋੜੇ ਵੱਟੇ ਬਣ ਜਾਣਾ ਹੈ। ਇਸ ਕਰਕੇ ਇਹ ਸਭ ਨਾ ਮੰਗੀਏ। ਉਹ ਕਹਿੰਦਾ ਕਿ ਫਿਰ ਛੋਟਾ ਕਹਿੰਦਾ ਕਿ ਆਪਾਂ ਕਿਉਂ ਨਾ ਐਵੇਂ ਮੰਗੀਏ ਕਿ ਆਪਣੇ ਜਿੰਨੇ ਵੀ ਵੈਰੀ ਨੇ, ਜੋ ਆਪਣੇ ਨਾਲ ਖਾਰ ਖਾਂਦੇ ਨੇ, ਉਹਨਾਂ ਸਭ ਦੇ ਹੱਥ ਪੈਰ ਹੀ ਟੁੱਟ ਜਾਣ, ਉਹਨਾਂ ਦਾ ਮਾੜਾ ਹੋ ਜਾਵੇ। ਸਾਰੇ ਜਾਣੇ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਏ ਕਿ ਇਹ ਕੀ ਬੋਲ ਰਿਹਾ ਹੈ। ਫਿਰ ਉਹਨਾਂ ਦੀ ਜਿਹੜੀ ਨੂੰਹ ਸੀ, ਉਹ ਕਹਿੰਦੀ ਕਿ ਬਾਪੂ ਜੀ, ਮੈਂ ਕੁਝ ਦੱਸਾਂ, ਉਹ ਜਿਸ ਘਰੋਂ ਆਈ ਸੀ ਉਸ ਘਰ ਪਾਠ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹ ਉਸ ਘਰ ਦੇ ਨਿਯਮ ਸਨ। ਉਹ ਘਰੋਂ ਤਾਂ ਸਧਾਰਨ ਜਿਹੀ ਸੀ, ਪਰਿਵਾਰ ਦੀ ਧੀ, ਪਰ ਦਿਲੋਂ ਉਹ ਅਮੀਰ ਸੀ। ਉਹ ਕਹਿੰਦੀ, ਬਾਪੂ ਜੀ, ਆਪਾਂ ਰਤਨ ਨਹੀਂ ਮੰਗਣੇ, ਨਾ ਹੀ ਕਿਸੇ ਦਾ ਮਾੜਾ ਮੰਗਣਾ ਹੈ, ਆਪਾਂ ਇਹ ਚੀਜ਼ ਮੰਗਾਂਗੇ। ਉਹ ਉਹਨਾਂ ਨੂੰ ਹੌਲੀ ਹੌਲੀ ਜਿਹੀ ਦੱਸ ਦਿੰਦੀ ਹੈ। ਰਾਤ ਹੋ ਜਾਂਦੀ ਹੈ ਤੇ ਜਿਸ ਤੇ ਫਿਰ ਸੁਪਨੇ ਵਿੱਚ ਮਾਇਆ ਤੇ ਬਰਕਤ ਆਈ ਤੇ ਉਹਨਾਂ ਉਹ ਚੀਜ਼ ਉਹਨਾਂ ਕੋਲੋਂ ਮੰਗ ਲਈ। ਸਾਧ ਸੰਗਤ ਜੀ, ਉਸ ਮਨੁੱਖ ਨੇ ਮੰਗਿਆ, ਉਹਨਾਂ ਕਿਹਾ ਕਿ ਤੁਸੀਂ ਜਾਣਾ ਹੈ ਤਾਂ ਜੀ ਸਦਕੇ ਜਾਓ, ਪਰ ਅਸੀਂ ਸਾਰਾ ਪਰਿਵਾਰ ਇਕਜੁੱਟ ਰਹੀਏ, ਤੁਸੀਂ ਸਾਨੂੰ ਇਹ ਦੇ ਕੇ ਜਾਓ। ਇਹ ਸਾਡੀ ਕਮਜ਼ੋਰੀ ਹੈ, ਆਪਾਂ ਮਾੜਾ ਸਮਾਂ ਆਉਣ 'ਤੇ ਕਦੇ ਵੀ ਇਕੱਠੇ ਨਹੀਂ ਰਹਿੰਦੇ। ਫਿਰ ਉਹਨੇ ਦੂਜੀ ਚੀਜ਼ ਮੰਗੀ ਕਿ ਹਮੇਸ਼ਾ ਵਾਹਿਗੁਰੂ, ਸੰਤ, ਫਕੀਰਾਂ 'ਤੇ ਇੰਨੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਬਣਾ ਕੇ ਰੱਖਣਾ ਕਿ ਉਹ ਕਦੇ ਵੀ ਨਾ ਟੁੱਟੇ, ਤੇ ਇਹ 2 ਚੀਜ਼ਾਂ ਸਾਡੇ ਘਰ ਦਿਓ, ਫਿਰ ਤੁਸੀਂ ਜਾਣਾ ਤਾਂ ਜਾਓ। ਇਹ ਸੁਣ ਕੇ ਮਾਇਆ ਬਰਕਤ ਹੱਸੀ ਅਤੇ ਕਿਹਾ ਕਿ ਇਕਜੁੱਟ ਹੋ ਗਏ ਤੇ ਉੱਥੇ ਪਿਆਰ ਵਾਸ ਕਰੇਗਾ। ਜਿੱਥੇ ਵਾਹਿਗੁਰੂ ਵਿੱਚ ਵਿਸ਼ਵਾਸ ਹੋਵੇ ਉੱਥੇ ਵਾਹਿਗੁਰੂ ਆਪ ਰਹਿਣਗੇ, ਤੇ ਐਵੇਂ ਦੇ ਘਰ ਤਾਂ ਹਮੇਸ਼ਾ ਮੇਰਾ ਵਾਸਾ ਰਹੇਗਾ। ਮਾਇਆ ਨੇ ਕਿਹਾ ਕਿ ਮਨੁੱਖਾ, ਤੂੰ ਮੈਨੂੰ ਨਹੀਂ ਮੰਗਿਆ, ਪਰ ਫਿਰ ਵੀ ਆਪਣੀਆਂ 7 ਪੀੜ੍ਹੀਆਂ ਦਾ ਮੈਨੂੰ ਗੁਲਾਮ ਬਣਾ ਲਿਆ ਹੈ। ਦੁਨੀਆ ਦਾ ਸਾਰਾ ਧਨ ਮਿਲ ਜਾਵੇ ਤੇ ਕੋਈ ਮਨੁੱਖ ਗੁਰੂ ਘਰ ਨਾ ਜਾਂਦਾ ਹੋਵੇ, ਉਸ ਤੋਂ ਵੱਡਾ ਮੂਰਖ ਤੇ ਕਿਸਮਤ ਮਾਰਾ ਮਨੁੱਖ ਹੋਰ ਕੋਈ ਨਹੀਂ ਹੋ ਸਕਦਾ। ਵੱਡੇ ਤੋਂ ਵੱਡਾ ਦੁੱਖ ਤੇ ਮਾੜੇ ਤੋਂ ਮਾੜਾ ਭਾਗ ਵੀ ਗੁਰੂ ਘਰ ਜਾਣ ਨਾਲ ਠੀਕ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜੇ ਕਿਸੇ ਦੀ ਦੁਕਾਨ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ ਤਾਂ ਉਹ ਕੀ ਕਰੇ? ਜਦੋਂ ਦੁਕਾਨ 'ਤੇ ਜਾਵੇ ਤਾਂ ਜਿਸ ਵੀ ਚੀਜ਼ ਵਿੱਚ ਲੱਗਦਾ ਹੈ ਕਿ ਬਰਕਤ ਨਹੀਂ ਆਉਂਦੀ, ਉਸ ਚੀਜ਼ ਕੋਲ ਬੈਠ ਕੇ ਇੱਕ ਪਾਠ japji sahib ਜੀ ਦਾ ਕਰ ਲਵੇ ਤੇ ਉਸ ਉਪਰੰਤ ਕਿਸੇ ਨਾਲ ਵੀ ਗੱਲਬਾਤ ਨਾ ਕਰੇ। ਫਿਰ ਦੇਖਣਾ ਤੁਹਾਡੇ ਹਰੇਕ ਕੰਮ ਵਿੱਚ ਬਰਕਤ ਪਵੇਗੀ। ਜੇਕਰ ਕਿਸੇ ਨੂੰ ਲੱਗਦਾ ਹੈ ਕਿ ਸਾਡੇ ਕਾਰੋਬਾਰ ਵਿੱਚ ਬਰਕਤ ਨਹੀਂ, ਤਾਂ ਆਪਣੇ ਕਾਰੋਬਾਰ ਤੇ ਜਾ ਕੇ ਦੁਕਾਨ ਤੇ ਜਾਣ ਲੱਗਿਆਂ ਗੱਲੇ ਦੇ ਕੋਲ ਬੈਠ ਕੇ ਇੱਕ ਪਾਠ japji sahib ਜੀ ਦਾ ਕਰੇ ਤੇ ਉਸ ਤੋਂ ਬਾਅਦ ਕਿਸੇ ਨਾਲ ਗੱਲਬਾਤ ਨਾ ਕਰੇ। ਤੁਸੀਂ ਆਪਣੇ ਆਪ ਹੀ ਬਦਲਾਵ ਦੇਖੋਗੇ। ਇਸੇ ਤਰ੍ਹਾਂ ਇੱਕ ਗੱਲ ਹੈ ਕਿ ਇੱਕ ਮਨੁੱਖ ਸ਼ੋਅਰੂਮ ਸੀ ਤੇ ਉਹ ਸ਼ੋਅਰੂਮ ਚੱਲਦਾ ਨਹੀਂ ਸੀ, ਬੜਾ ਹੀ ਜ਼ਿਆਦਾ ਦੁਖੀ ਸੀ ਤੇ ਉਹ ਕਿਸੇ ਸੰਤ ਦੇ ਕੋਲ ਗਿਆ। ਉੱਥੇ ਗਏ ਤੇ ਉਹਨਾਂ ਸੰਤਾਂ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਇੱਕ ਤਰੀਕਾ ਦੱਸਦਾ ਹਾਂ, ਉਸੇ ਤਰ੍ਹਾਂ ਕਰਨਾ। ਉਹ ਮਨੁੱਖ ਕਹਿੰਦਾ ਕਿ ਠੀਕ ਹੈ। ਉਸ ਮਨੁੱਖ ਦੀ ਦੁਕਾਨ ਤੇ ਬੜੇ ਜ਼ਿਆਦਾ ਕਾਮੇ ਵੀ ਕੰਮ ਕਰਦੇ ਸੀ। ਫਿਰ ਕੀ ਹੋਇਆ ਕਿ ਉਹਨਾਂ ਕਿਹਾ ਕਿ ਤੁਸੀਂ ਸਵੇਰੇ ਪੂਰੇ 7 ਵਜੇ ਆਪਣੀ ਦੁਕਾਨ ਭਾਵ ਸ਼ੋਅਰੂਮ ਨੂੰ ਖੋਲ੍ਹਣਾ। ਜਦੋਂ ਸਾਰੇ ਤੁਹਾਡੇ ਕਾਮੇ ਆ ਜਾਣਗੇ, ਉਸ ਤੋਂ ਬਾਅਦ ਤੁਸੀਂ ਲਗਾਤਾਰ 13 ਮਿੰਟ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਜਾਂ mool Mantar ਦਾ ਜਾਪ ਕਰਨਾ। ਜਦੋਂ ਤੁਸੀਂ ਕਰ ਲਓਗੇ, ਉਸ ਤੋਂ ਬਾਅਦ ਹੀ ਆਪਣਾ ਕੰਮ ਕਾਰ ਸ਼ੁਰੂ ਕਰਨਾ ਹੈ। ਫਿਰ ਦੇਖਿਓ ਦਿਨਾਂ ਦੇ ਵਿੱਚ ਬਦਲਾਵ ਆਵੇਗਾ। ਤੇ ਉਹਨਾਂ ਦੇ 13 ਮਿੰਟ ਦੇ ਵਿੱਚ ਵਾਹਿਗੁਰੂ ਜਾਪ ਨੇ ਉਹਨਾਂ ਦਾ ਜੋ ਕਾਰੋਬਾਰ ਉਸ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਦਿੱਤੀ। ਸਾਧ ਸੰਗਤ ਜੀ, ਨਾਮ ਜਪਣ ਨਾਲ ਤਾਂ ਮਨੁੱਖ ਦੀ ਸੋਚ ਵੀ ਬਦਲ ਜਾਂਦੀ ਹੈ, ਉਹਦੇ ਮਾਨਸਿਕ ਤੇ ਤਨ ਦੇ ਦੋਨੋਂ ਰੋਗ ਖਤਮ ਹੋ ਜਾਂਦੇ ਨੇ। ਮੇਰੇ ਸੱਚੇ ਪਾਤਸ਼ਾਹ ਜੀ ਸਭ ਦੀਆਂ ਝੋਲੀਆਂ ਭਰਦੇ ਨੇ। ਬਸ ਲੋੜ ਹੈ ਦੇਖਣ ਦੀ ਇਹਨਾਂ ਅੱਖਾਂ ਦੇ ਨਾਲ। ਇਹਨਾਂ ਅੱਖਾਂ ਤੇ ਜੋ ਵੀ ਪੜਦਾ ਪਿਆ ਹੈ ਉਹ ਵਾਹਿਗੁਰੂ ਜੀ ਦੇ ਜਾਪ ਦੇ ਨਾਲ ਦੂਰ ਹੋਣਾ ਹੈ। ਐਵੇਂ ਹੀ ਇੱਕ ਅੱਤ ਦਾ ਗਰੀਬ ਸੀ ਤੇ ਗਰੀਬ ਹੋਣ ਕਾਰਨ ਉਹਦੇ ਘਰ ਦੇ ਹਾਲਾਤ ਚੰਗੇ ਨਹੀਂ ਸਨ। ਹਰ ਤਰ੍ਹਾਂ ਦੀਆਂ ਉਹਨਾਂ ਦੇ ਘਰ ਦੇ ਵਿੱਚ ਪਰੇਸ਼ਾਨੀਆਂ ਸਨ ਤੇ ਉਹਦੀ ਘਰਵਾਲੀ ਨੇ ਰੋਜ਼ ਕਲੇਸ਼ ਰੱਖਣੀ, ਆਪਸ ਦੇ ਵਿੱਚ ਝਗੜਾ ਹੋਣਾ, ਨਿੱਤ ਦਾ ਹੀ ਕਲੇਸ਼ ਹੋ ਗਿਆ। ਜਿਹੜੇ ਉਸ ਮਨੁੱਖ ਦੇ ਸਾਥੀ ਸੀ ਉਹ ਗੁਰੂ ਘਰੇ ਜਾਇਆ ਕਰਦੇ ਸੀ। ਇੱਕੋ ਦਿਨ ਉਹਨਾਂ ਨੇ ਕਿਹਾ ਕਿ ਤੂੰ ਸਾਡੇ ਨਾਲ ਚੱਲਿਆ ਕਰ। ਤੇ ਮਨੁੱਖ ਕਹਿੰਦਾ ਕਿ ਵਾਹਿਗੁਰੂ ਕੁਝ ਨਹੀਂ ਦਿੰਦਾ, ਤੁਸੀਂ ਆਪਣਾ ਸਮਾਂ ਖਰਾਬ ਕਰ ਰਹੇ ਹੋ ਤੇ ਮੇਰਾ ਵੀ ਕਰੋਗੇ। ਉਹ ਕਹਿੰਦੇ ਕਿ ਜੇ ਤੈਨੂੰ ਇਸ ਤਰ੍ਹਾਂ ਲੱਗਦਾ ਹੈ ਤਾਂ ਇੱਕ ਦਿਨ ਤਾਂ ਤੈਨੂੰ ਕੋਈ ਫਰਕ ਨਹੀਂ ਪੈਣਾ, ਤੂੰ ਮੇਰੇ ਨਾਲ ਚੱਲ। ਤੇ ਉਹਨਾਂ ਦੇ ਕਹਿਣ ਤੇ ਉਹ ਗੁਰੂ ਘਰ ਚਲਾ ਗਿਆ। ਉਸ ਦਿਨ ਉੱਥੇ katha kirtan ਚੱਲ ਰਿਹਾ ਸੀ। ਉਹਨਾਂ ਨੇ katha kirtan ਸਰਵਣ ਕੀਤਾ ਤੇ ਉਸ ਤੋਂ ਬਾਅਦ ਜੋ ਪਾਠੀ ਸਿੰਘ ਸਨ ਉਹ katha kirtan ਤੋਂ ਬਾਅਦ ਉੱਠੇ ਤੇ ਉਹਨਾਂ ਨੇ ਗੱਲਬਾਤ ਕੀਤੀ ਕਿ ਐਵੇਂ ਇਹਦੇ ਘਰ ਦੇ ਹਾਲਾਤ ਬੜੇ ਮਾੜੇ ਨੇ, ਤਾਂ ਤੁਸੀਂ ਕੋਈ ਹੱਲ ਦੱਸੋ। ਤਾਂ ਉਹਨਾਂ ਕਿਹਾ ਕਿ ਗੱਲ ਤਾਂ ਮੈਂ ਦੱਸ ਦੇਵਾਂਗਾ, ਪਰ ਤੁਸੀਂ ਕਰ ਸਕਦੇ ਹੋ। ਮਨੁੱਖ ਕਹਿੰਦਾ ਜੇ ਘਰ ਦੇ ਹਾਲਾਤ ਸੁਧਰ ਜਾਣ ਤਾਂ ਮੈਂ ਕੁਝ ਵੀ ਕਰ ਸਕਦਾ ਹਾਂ। ਤੇ ਘਰ ਵਾਲੀ ਦਿਨ ਰਾਤ ਲੜਦੀ ਹੈ, ਬੱਚੇ ਖਾਣ ਆਉਂਦੇ ਹਨ। ਪਾਠੀ ਸਿੰਘ ਨੇ ਕਿਹਾ ਕਿ ਜਦੋਂ ਤੂੰ ਕੁਝ ਕਰਦਾ ਹੀ ਨਹੀਂ, ਘਰ ਦੇ ਹਾਲਾਤ ਕਿਵੇਂ ਬਦਲਣਗੇ? ਤੂੰ ਘਰ ਕੁਝ ਲੈ ਕੇ ਨਹੀਂ ਆਉਂਦਾ ਤੇ ਉਹਨਾਂ ਤੇਰੇ ਨਾਲ ਲੜਨਾ ਹੀ ਹੈ। ਉਹਨਾਂ ਕਿਹਾ ਕਿ ਅਸੀਂ ਤੈਨੂੰ ਇੱਕ ਪਾਠ ਦੱਸਦੇ ਹਾਂ, ਜੇ ਉਹ ਕਰੇਗਾ ਤੇ ਫਿਰ ਤੇਰੇ ਘਰ ਦਾ ਸਾਰਾ ਕੁਝ ਸਹੀ ਹੋ ਜਾਵੇਗਾ।
ਤੇਰੇ ਘਰ ਸੁੱਖ ਸਮਰਿੱਧੀ ਆ ਜਾਵੇਗੀ। ਹੁਣ ਉਸ ਮਨੁੱਖ ਨੇ ਕਿਹਾ ਕਿ ਜਲਦੀ ਨਾਲ ਦੱਸੋ। ਉਹਨਾਂ ਕਿਹਾ ਕਿ ਤੂੰ ਅੰਮ੍ਰਿਤ ਵੇਲੇ ਉੱਠ ਕੇ ਇੱਕ ਪਾਠ ਸਿਰਫ ਜਪਜੀ ਸਾਹਿਬ ਜੀ ਦਾ ਕਰੀਂ, ਉਸ ਤੋਂ ਬਾਅਦ mool Mantar ਦਾ ਪਾਠ ਉਹ ਕਰਨਾ ਹੈ, ਭੁੰਜੇ ਚੌਂਕੜਾ ਲਗਾ ਕੇ ਖੁੱਲ੍ਹੀ ਥਾਂ ਤੇ ਬੈਠ ਕੇ ਪਾਠ ਇਸ ਤਰ੍ਹਾਂ ਕਰੀਂ, ਜੋ ਤੂੰ ਬੋਲੇ ਤੇਰੇ ਕੰਨ ਵੀ ਨਾਲ ਸਰਵਣ ਕਰਨ। ਉਹਨੇ ਕਿਹਾ ਕਿ ਠੀਕ ਹੈ। ਉਹਨਾਂ ਕਿਹਾ ਕਿ ਉਸ ਤੋਂ ਬਾਅਦ ਤੂੰ ਲਗਾਤਾਰ ਇਹ ਕਰਨਾ ਹੈ ਤੇ ਇੱਕ ਮਹੀਨੇ ਬਾਅਦ ਮੇਰੇ ਕੋਲ ਆਵੀਂ ਤੇ ਗੁਰੂ ਘਰ ਰੋਜ਼ ਆਉਣਾ ਹੈ। ਹੁਣ ਜੋ ਉਹ ਮਨੁੱਖ ਸੀ ਉਹ ਉਵੇਂ ਹੀ ਰੋਜ਼ ਕਰਨ ਲੱਗ ਪਿਆ ਤੇ ਹੁਣ ਉਹਨੂੰ ਦੇਖ ਕੇ ਉਹਦੇ ਘਰ ਦੇ ਪਰਿਵਾਰ ਦੇ ਸੋਚਣ ਲੱਗੇ ਕਿ ਅਸੀਂ ਵੀ ਕਰਦੇ ਹਾਂ। ਐਵੇਂ ਉਹ ਧਾਰਮਿਕ ਪਰਿਵਾਰ, ਐਵੇਂ ਉਹ ਸਾਰਾ ਪਰਿਵਾਰ ਵਾਹਿਗੁਰੂ ਜੀ ਦੇ ਲੜ ਲੱਗ ਗਿਆ ਤੇ ਕੁਝ ਹੀ ਦਿਨ ਲੰਘੇ ਤੇ ਉਸ ਮਨੁੱਖ ਨੂੰ ਨੌਕਰੀ ਮਿਲ ਗਈ। ਉਹਦੇ ਜੋ ਦੋ ਮੁੰਡੇ ਸਨ ਉਹਨਾਂ ਨੂੰ ਵੀ ਨੌਕਰੀ ਮਿਲ ਗਈ ਤੇ ਹੁਣ ਘਰ ਦੇ ਸਾਰੇ ਜੀਅ ਬਹੁਤ ਖੁਸ਼ ਸਨ। ਉਹਨਾਂ ਨੇ ਦਸਤਕ ਦਿੱਤੀ, ਪਰਿਵਾਰ ਵਿੱਚ ਪੂਰੀ ਤਰ੍ਹਾਂ ਜੋ ਪਿਆਰ ਤੇ ਸਨੇਹ ਆ ਗਿਆ, ਕਿਉਂਕਿ ਉਹਨਾਂ ਨੇ ਅੰਮ੍ਰਿਤ ਵੇਲਾ ਸੰਭਾਲਿਆ ਸੀ। ਉਹ ਜਪਜੀ ਸਾਹਿਬ ਜੀ ਤੇ ਲੜਨ ਲੱਗੇ। ਜਿਸ ਮਨੁੱਖ ਨੇ ਜਪਜੀ ਸਾਹਿਬ ਦਾ ਪੱਲਾ ਫੜ ਲਿਆ, ਜਪਜੀ ਸਾਹਿਬ ਜੀ ਦਾ ਪੱਲਾ ਨਹੀਂ ਛੱਡਿਆ, ਉਸ ਘਰ ਸਭ ਕੁਛ ਹੀ ਆ ਜਾਵੇਗਾ। ਜਿਸ ਘਰ ਭਾਵੇਂ ਇੱਕ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਉਸ ਘਰ ਕਦੇ ਵੀ ਕਲੇ ਕਲੇਸ਼ ਨਹੀਂ ਵੜਦਾ। ਬਸ ਇਸ ਤਰ੍ਹਾਂ ਪਾਠ ਕਰੋ ਕਿ ਆਪਾਂ ਜਦੋਂ ਬੋਲਦੇ ਹਾਂ ਆਪਣੇ ਆਪਣੇ ਕੰਨ ਉਹਨੂੰ ਸਰਵਣ ਕਰਨ। ਜਦੋਂ ਉੱਚੀ ਉੱਚੀ ਬੋਲਦੇ ਹਾਂ ਤੇ ਕੋਈ ਹੋਰ ਵੀ ਸੁਣਦਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਵਾਹਿਗੁਰੂ ਜੀ ਦੇ ਨਾਲ ਜੁੜਦੇ ਹੋ, ਤੁਹਾਨੂੰ ਕਰੋੜਾਂ ਦਾਨ ਕਰਨ ਦਾ ਫਲ ਮਿਲ ਜਾਂਦਾ ਹੈ। ਇਸ ਲਈ ਆਓ ਆਪਾਂ ਪਾਠ ਕਰੀਏ ਤੇ ਹੋਰਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੀਏ। ਜਿਹੜੇ ਕਹਿੰਦੇ ਹਨ ਕਿ ਘਰ ਮੁਸ਼ਕਲਾਂ ਨੇ, ਦੁੱਖ ਨੇ, ਘਰ ਰੋਗ ਨੇ, ਘਰ ਕਲੇਸ਼ ਹੈ, ਘਰ ਬਰਕਤ ਨਹੀਂ, ਰਿਜ਼ਕ ਨਹੀਂ, ਵਾਧਾ ਨਹੀਂ, ਉਹ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇੱਕ ਪਾਠ ਜਪਜੀ ਸਾਹਿਬ ਜੀ ਦਾ ਜ਼ਰੂਰ ਕਰੋ। ਫਿਰ ਦੇਖਣਾ ਜਿੱਥੇ ਪਿਆਰ ਹੈ, ਸਨੇਹ ਹੈ, ਉੱਥੇ ਸਾਰਾ ਕੁਝ ਆਪੇ ਹੀ ਚੱਲ ਕੇ ਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।